ਬਾਕੀ ਲੋਕਾਂ ਦਾ ਕੀ ਬਣੂ ਇਹ ਮੈਂ ਨਹੀਂ ਜਾਣਦੀ, ਤੇਰਾ ਮੇਰਾ ਰਿਸ਼ਤਾ ਤਾਂ ਪੱਕਾ ਹੋਊਗਾ। ਤੂੰ ਰਾਜ਼ੀ ਆਂ ਜਾਂ ਨਹੀਂ ਇਹ ਮੈਂ ਨਹੀਂ ਪੁੱਛਣਾ, ਜੱਟਾਂ ਵਾਲੀ ਗੱਲ ਸਿੱਧਾ ਧੱਕਾ ਹੋਊਗਾ।
ਰਾਜ਼ੀ ਆਂ ਜਾਂ ਨਹੀਂ ਇਹ ਮੈਂ ਨਹੀਂ ਪੁੱਛਣਾ, ਜੱਟਾਂ ਵਾਲੀ ਗੱਲ ਸਿੱਧਾ ਧੱਕਾ ਹੋਊਗਾ। ਓਏ ਆਲੂ ਜਿਹਾ ਹੀ ਨਹੀਂ ਮਾਣ ਹੈਗਾ। ਲੈ ਕਿਵੇਂ ਕਹੀ ਜਾਂਦੀ ਹੈ ਵੀ ਜੇ ਤੂੰ ਮੈਨੂੰ ਹਾਂ ਨਾ ਕਰੀ ਧੱਕਾ ਹੋਊਗਾ, ਮੈਂ ਤੈਨੂੰ ਘਰੋਂ ਚੱਕ ਲਿਆਉਂਗੀ। ਵਰਦੀ ਵੁਰਦੀ ਪਾ ਕੇ ਰੀਲਾਂ ਬਣਾਉਣ ਲੱਗੀ ਪਈ ਆ। ਨਹੀਂ, ਮੇਰੇ ਵਰਗਾ ਸਵੇਰੇ ਉੱਠ ਕੇ ਦੇਖਦਾ ਮੇਰੀਆਂ ਕਿਤਾਬਾਂ ਪੂਰੀਆਂ ਨੇ, ਮੇਰਾ ਕੰਮ ਪੂਰਾ ਆ। ਸਾਡੇ ਵਰਗਾ ਬਰਾਤ ਨੂੰ ਨਹਾ ਨੂਹ ਕੇ ਵਰਦੀ ਵੁਰਦੀ ਪਾ ਕੇ ਪੈ ਜਾਂਦੇ ਸੀ ਵੀ ਸਵੇਰੇ ਹੀ ਉੱਠ ਕੇ ਵਗ ਜਾਂਗੇ। ਤੇ ਅੱਜ ਕੱਲ ਦੇ ਜੱਟਾਂ ਵਾਲੀ ਗੱਲ ਸਿੱਧਾ ਧੱਕਾ ਹੋਊਗਾ। ਉਹ ਜਵਾਕ ਜੇ ਤਾਂ ਪਹਿਲਾਂ ਹੀ ਨਹੀਂ ਸੀਗੇ ਮਾਣ, ਉੱਤੋਂ ਭਗਵੰਤ ਮਾਨ ਨੇ 14 ਛੁੱਟੀਆਂ ਦਾ ਕਰਤਾ ਹੋਰ ਐਲਾਨ। ਉਹ ਭਗਵੰਤ ਮਾਨ ਜੀ, ਇਹਨਾਂ ਨੂੰ ਠੰਡ ਠੁੰਡ ਨਹੀਂ ਲੱਗਦੀ ਹੈਗੀ, ਇਹਨਾਂ ਨੂੰ ਰੀਲਾਂ ਦਾ ਬੁਖਾਰ ਚੜਿਆ ਹੋਇਆ। ਇਹਨੂੰ ਐ ਨਹੀਂ ਪਤਾ ਵੀ ਧੱਕੇ ਨਾਲ ਸਕੂਲ ਛੱਡ ਕੇ ਉਹਨਾਂ ਨੂੰ ਸਵੇਰੇ ਰੋਂਦੀ ਹੋਵੇ ਵੀ ਮੈਂ ਨਹੀਂ ਜਾਣਾ ਮੰਮੀ ਸਕੂਲ, ਅੱਜ ਮੇਰਾ ਕੰਮ ਨਹੀਂ ਪੂਰਾ ਹੈਗਾ। ਦੱਸੋ ਕੀ ਕਰੀਏ? ਪੂਰੇ ਐਕਸ਼ਨ ਮਾਰਦੇ, ਜੱਟਾਂ ਵਾਲੀ ਗੱਲ ਸਿੱਧਾ ਧੱਕਾ। ਮੁੱਛ ਵੀ ਮਰੋੜਦੀ ਐ ਇਹ, ਦੇਖ ਲਓ ਤੁਸੀਂ। ਆਲੂ ਜਿਹਾ ਦੇਖ ਲਓ ਕੀ ਚੱਜ ਕਰਦਾ ਵੀ ਜੇ ਤੂੰ ਮੈਨੂੰ ਹਾਂ ਨਾ ਕਰੀ, ਮੈਂ ਤੈਨੂੰ ਘਰੋਂ ਚੱਕ ਲਿਆਊਂ। ਜੱਟਾਂ ਵਾਲੀ ਗੱਲ ਸਿੱਧਾ ਧੱਕਾ ਹੋਊਗਾ, ਮੈਂ ਤੈਨੂੰ ਘਰੋਂ ਆ ਕੇ ਚੱਕ ਲਿਆਊਂ। ਇਹ ਤਾਂ ਵਿਆਹ ਕਰਾਉਣ ਨੂੰ ਫਿਰਦੀ ਐ, ਇਹ ਤਾਂ ਮੁੰਡੇ ਚੱਕਣ ਨੂੰ ਫਿਰਦੀ ਐ। ਦੱਸੋ ਕੀ ਕਰਿਆ ਜਾਵੇ ਇਹਦਾ ਹੁਣ? ਓਏ ਹੱਦ ਹੋਈ ਪਈ ਐ ਯਾਰ।